ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧਰਮਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ ਤੇ ਵਪਾਰ ਦੇ ਕੰਮ ਹੈ ਵੀਰ ਜੀ ਹੁਣਾਂ ਤੇ ਚੰਗੀਆਂ ਮੱਝਾਂ ਜਿਹੜੀਆਂ ਵੀਰ ਜੀ ਹੁਣੀ ਲਿਆਉਂਦੇ ਆ। ਅੱਜ ਵੀ ਤੁਹਾਨੂੰ ਚੰਗੀਆਂ ਝੋਟੀਆਂ ਜਿਹੜੀਆਂ ਸਾਰੀਆਂ ਤੁਹਾਨੂੰ ਦਿਖਾਉਣੀਆਂ। ਟੋਟਲ 4 ਝੋਟੀਆਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 3 ਸੂਈਆਂ ਤੇ ਇੱਕ ਗੱਭਣ ਆ। ਚੰਗੇ ਕੱਦ ਕਾਠ ਵਾਲੀਆਂ ਤੇ ਚੰਗੇ ਪਿੱਠ ਪੁੜੇ ਵਾਲੀਆਂ ਤੁਹਾਨੂੰ ਵਿਖਾਉਣੀਆਂ। ਜਿਹੜੇ ਵੀਰ ਸ਼ੌਕੀਨ ਹੈ ਚੰਗੀਆਂ ਮੱਝਾਂ ਰੱਖਣ ਦੇ, ਉਹਨਾਂ ਵੀਰਾਂ ਵਾਸਤੇ ਅੱਜ ਖਾਸ ਤੌਰ ਤੇ ਆਪਾਂ ਵੀਡੀਓ ਤੁਹਾਨੂੰ ਦਿਖਾਉਣੀ ਹੈ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਵੀਰ ਜੀ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਵਧੀਆ ਜੀ।
ਤੇ ਵੀਰ ਜੀ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਜਸਪਿੰਦਰ ਸਿੰਘ ਜੀ, ਪਿੰਡ ਧਰਮਕੋਟ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਜੀ।
ਠੀਕ ਹੈ ਜੀ। ਤੇ ਲਾਗੇ ਆਪਾਂ ਨੂੰ ਕੰਡਿਆਲ, ਓਠੀਆਂ।
ਹਾਂ, ਕੰਡਿਆਲ ਓਠੀਆਂ ਤੋਂ 4 ਕਿਲੋਮੀਟਰ ਜੇ ਆਪਾਂ ਨੂੰ।
ਤੇ ਭਿੰਡੀਆਂ ਸੈਦਾਂ ਵੀ ਲਾਗੇ ਹੀ ਆ।
ਹਾਂ, ਭਿੰਡੀਆਂ ਸੈਦਾਂ ਤੋਂ 6 ਕਿਲੋਮੀਟਰ ਜੇ।
ਠੀਕ ਹੈ ਜੀ।
ਹਾਂਜੀ।
ਤੇ ਓਨਾ ਕੁ ਅਜਨਾਲਾ ਹੋਣਾ, ਓਨਾ ਕੁ ਲੋਪੋਕੇ ਚੋਗਾਵਾਂ ਹੋਣਾ।
ਹਾਂਜੀ ਹਾਂਜੀ, 13-14 ਕਿਲੋਮੀਟਰ ਹੀ ਅਜਨਾਲਾ ਤੇ 13-14 ਕਿਲੋਮੀਟਰ ਹੀ ਚੋਗਾਵਾਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9814071896, 99142 38107।
ਠੀਕ ਹੈ ਜੀ। ਤੇ ਵਪਾਰ ਦਾ ਹੀ ਕੰਮ ਫਿਰ ਆਪਣਾ?
ਹਾਂਜੀ ਵੀਰ ਜੀ, ਵਪਾਰ ਦਾ ਹੀ ਕੰਮ ਜੀ।
ਤੇ ਚੰਗੇ ਪਸ਼ੂ ਲਿਆਈਦੇ ਫਿਰ?
ਹਾਂਜੀ ਵੀਰ ਜੀ, ਚੰਗੇ ਪਸ਼ੂ ਲਿਆਈਦੇ ਜੀ।
ਮੱਝਾਂ ਲਿਆਈਦੀਆਂ, ਗਾਵਾਂ ਵੀ ਲਿਆਈ ਦੀਆਂ?
ਗਾਵਾਂ ਵੀ ਲੈ ਆਈ ਦੀਆਂ ਵੀਰ ਜੀ।
ਅੱਛਾ।
ਤੇ ਹੁਣ ਇਸ ਟਾਈਮ ਮੱਝਾਂ ਹੈ।
ਇਸ ਟਾਈਮ ਮੱਝਾਂ ਹੀ ਆ ਹਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਤਿੰਨ ਸੂਈਆਂ ਤੇ ਇੱਕ ਗੱਭਣ ਆ ਹਨਾ?
ਤਿੰਨ ਸੂਈਆਂ, ਇੱਕ ਗੱਭਣ ਜੇ ਵੀਰ ਜੀ।
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਤੋਂ ਹੀ ਕਰਨੀ ਹੈ। ਮਗਰ ਕੀ ਜੇ ਇਹਦੇ?
ਹਾਂਜੀ ਵੀਰ ਜੀ। ਇਹਦੇ ਮਗਰ ਕੱਟਾ ਜੇ, 5 ਦਿਨ ਦੀ ਸੂਈ ਜੇ।
ਅੱਛਾ, 5 ਦਿਨ ਦੀ ਸੂਈ ਆ।
ਹਾਂਜੀ ਵੀਰ ਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ?
ਦੁੱਧ ਵੀਰ ਜੀ 14 ਕਿਲੋ ਹੁਣ ਮੌਕੇ ਤੇ ਆ।
ਬਿਲਕੁਲ ਤਿਆਰ ਜਿਹੜਾ?
ਬਿਲਕੁਲ ਰੈਡੀ ਤਿਆਰ ਆ, 5 ਦਿਨਾਂ ਦੀ ਸੂਈ ਜੇ।
ਅੱਛਾ।
ਇਹ ਝੋਟੀ ਦੇ 17-18 ਕਿਲੋ ਦੀ ਗਾਰੰਟੀ ਤੇ ਆਈ ਜੇ ਆਪਾਂ ਨੂੰ।
ਅੱਛਾ, 17-18 ਦੇ ਲਾਗੇ ਦੁੱਧ ਜਿਹੜਾ ਚਵਾ ਜੂਗੀ।
ਚਵਾ ਜੂਗੀ। ਹਾਂਜੀ ਹਾਂਜੀ ਹਾਂਜੀ, ਪੂਰੀ ਜਵਾਨ ਜੇ, ਪੂਰੀ ਕੱਦ ਵਜਨ ਵਾਲੀ ਆ।
ਬਾਕੀ ਪੂਰੀ ਜਵਾਨ ਆ ਹਨਾ? ਠੀਕ ਆ।
ਹਾਂਜੀ ਵੀਰ ਜੀ।
ਤੇ ਤੋਰੀਆਂ ਹੈ ਇੱਕ ਵਾਰੀ ਇਹਨੂੰ। ਪੂਰੇ ਚੰਗੇ ਕੱਦ ਕਾਠ ਵਾਲੀ, ਚੰਗੇ ਪਿੱਠ ਪੁੜੇ ਵਾਲੀ ਝੋਟੀ ਆ ਜਿਹੜੀ। ਮੌਕੇ ਤੇ ਜਿਹੜਾ 14 ਲੀਟਰ ਇਹਦੇ ਕੋਲ ਤਿਆਰ ਦੱਸਦੇ ਆ। 5 ਦਿਨਾਂ ਦੀ ਸੂਈ ਆ ਜਿਹੜੀ। ਤੇ ਮਗਰ ਇਹਦੇ ਨੀਲੀ ਦਾ ਹੀ ਕੱਟਾ ਆ। ਕੱਦ ਕਾਠ ਆਪਾਂ ਦੇਖ ਸਕਦੇ ਆ, ਵੀਰ ਜੀ ਉਹਨਾਂ ਦੀ ਹਾਈਟ ਤੋਂ ਵੀ ਉੱਚੀ ਜਾਂਦੀ ਹੈ ਜਿਹੜੀ। ਬਾਕੀ ਕੋਈ ਵੀਰ ਆਣ ਕੇ ਇੱਥੇ ਪਸੰਦ ਕਰਕੇ ਖੜੇ, ਪਸੰਦ ਜ਼ਰੂਰ ਆਊਗੀਆਂ ਝੋਟੀਆਂ। ਬਾਕੀ ਚੰਗੀ ਚੀਜ਼ ਦਾ ਮੁੱਲ ਵੀ ਜਿਹੜਾ ਚੰਗਾ ਹੁੰਦਾ। ਇੱਕ ਵਾਰੀ ਸਿੱਧੀ ਲੈ ਜਾ ਵੀਰ ਜੀ, ਉਧਰ ਨੂੰ ਹਵਾਨਾ ਚੰਗੀ ਤਰ੍ਹਾਂ ਦਿਖਾ ਦਈਏ। ਆ ਜਾਓ, ਲੈ ਆਓ, ਬੰਦ ਹੋ ਜੀ। ਮੌਕੇ ਤੇ ਕੋਈ ਵੀਰ ਦੁੱਧ 14 ਲੀਟਰ ਕੋਈ ਚੋ ਕੇ ਲੈ ਜੇ।
ਵੀਰ ਜੀ, ਚੋਣ ਚਾਣ ਬਹੁਤ ਖਰੀ ਆ।
ਠੀਕ ਆ।
ਹਾਂਜੀ ਹਾਂਜੀ, ਚੋਣ ਚਾਣ ਇੱਕ ਨੰਬਰ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂ, ਦੇਖ ਸਕਦੇ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਵੀਰ ਜੀ, ਇਹ ਕਿਸੇ ਚੰਗੇ ਅੱਡੇ ਵੱਡੇ ਤੇ ਹੋਵੇ ਮੰਨ ਲਓ, ਉਹ ਇੱਕ 90, ਇੱਕ 80 ਵੀ, ਪਰ ਆਪਣੀ ਪਹਿਲੀ ਵੀਡੀਓ ਆਪਾਂ ਮੁੱਲ ਬਿਲਕੁਲ ਵਾਜਬ ਰੱਖਣੇ ਆ।
ਹਾਂਜੀ ਹਾਂਜੀ,
ਵੀਰ ਹੁਣਾਂ ਨੂੰ ਤੁਹਾਨੂੰ ਸਪੈਸ਼ਲ ਸੱਦਿਆ।
ਠੀਕ ਹੈ। ਹਾਂਜੀ ਹਾਂਜੀ,
ਇਹ ਵੀਰ ਜੀ ਮੁੱਲ ਕਰਾਉਣ ਨੂੰ ਭਾਵੇਂ 60 ਕਰਾ ਲਓ, ਭਾਵੇਂ 1.5 ਕਰਾ ਲਓ, ਹਾਂ ਨਾ 1.45 ਦੀ ਦੇਣੀ ਹੈ ਜੀ।
ਅੱਛਾ, 1,45,000 ਦੀ, ਬਾਕੀ ਵਿੱਚ ਮਾਨਤਨ ਹੋ ਜਾਊਗਾ।
ਹਾਂਜੀ ਵੀਰ ਜੀ। ਹਾਂ, ਥੋੜੀ ਬਹੁਤੀ ਛੋਟ ਛੱਪਾ ਹੋ ਜਾਊਗਾ ਵੀਰ ਜੀ।
ਚਲੋ ਕੋਈ ਫੋਨ ਲਾਵੇ ਹਨਾ, ਪਹਿਲੀ ਵੀਡੀਓ ਵਾ।
ਹਾਂਜੀ, ਕੋਈ ਵੀਰ ਫੋਨ ਲਾਵੇ, ਕੋਈ ਛੋਟ ਛੱਪਾ ਕਰ ਦਾਂਗੇ। ਬਾਕੀ ਮੌਕੇ ਤੇ 14 ਕਿਲੋ ਪੰਜਵਾਂ ਦਿਨਾਂ ਦੀ ਸੂਈ ਆ, ਦੁੱਧ 16-17 ਕਿਲੋ ਦੀ ਗਾਰੰਟੀ ਤੇ ਦਾਂਗੇ ਵੀਰ ਜੀ।
ਤੇ ਦੁੱਧ ਮੌਕੇ ਤੇ 14 ਲੀਟਰ ਜਿਹੜਾ ਚਵਾ ਦੋਗੇ? ਅੱਛਾ, ਠੀਕ ਹੈ ਜੀ। ਬਾਕੀ ਪਿੱਠ ਪੂੜੇ ਪੱਖ ਪੂਰੀ ਜਵਾਨ ਆ, ਇਹ ਵੀ ਨਹੀਂ ਕਿ ਕੋਈ ਛੋਟੀ ਝੋਟੀ ਆ। ਤੇ ਇਹ ਤੇ ਗੱਡੀ 'ਚ ਇਕੱਲੀ ਮਸਾਂ ਹੀ ਪਊਗੀ ਹਨਾ?
ਹਾਂਜੀ ਹਾਂਜੀ ਵੀਰ ਜੀ, ਕੱਲੀ ਪਊਗੀ ਗੱਡੀ 'ਚ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਆ, ਇਹਦੇ ਮਗਰ ਕੱਟੀ ਜੇ?
ਹਾਂਜੀ ਵੀਰ ਜੀ। ਇਹਦੇ ਮਗਰ ਕੱਟੀ ਜੇ M29 ਦੀ।
ਅੱਛਾ, ਕੱਟੀ ਵੀ ਚੰਗੀ ਵੇਖਣ ਨੂੰ, ਚੰਗੇ ਟੀਕੇ ਦੀ ਆ ਜਿਹੜੀ।
ਹਾਂਜੀ ਵੀਰ ਜੀ। ਹਾਂਜੀ ਹਾਂਜੀ ਹਾਂਜੀ।
ਤੇ ਸਾਂਭੀ ਸੁੰਭੀ ਦੁੱਧ ਦੁੱਧ ਵੀ ਚਲੋ ਛੱਡਿਆ ਕੱਟੀ ਨੂੰ।
ਹਾਂਜੀ, ਦੁੱਧ ਵੀ ਛੱਡਿਆ ਜੀ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ 15 ਦਿਨ ਦੀ ਸੂਈ ਜੇ।
15 ਦਿਨ ਦੀ ਸੂਈ ਆ।
ਹਾਂਜੀ।
ਇਹ ਕਿੰਨਾ ਦੁੱਧ ਤਿਆਰ ਕਰ ਗਏ?
ਇਹਦੇ ਕੋਲ ਮੌਕੇ ਤੇ ਵੀਰ ਜੀ ਜਿਹੜਾ ਮਿਲ ਲੈਣਾ 13 ਕਿਲੋ ਤਿਆਰ ਜੇ, ਬਿਲਕੁਲ ਰੈਡੀ।
ਤਿਆਰ ਬਿਲਕੁਲ।
13 ਕਿਲੋ ਚਵਾ ਕੇ ਦਾਂਗੇ ਤਸੱਲੀ ਕਰਕੇ, ਭਾਵੇਂ ਕੋਈ ਚਾਰ ਡੰਗ ਚੋਵੇ।
ਅੱਛਾ, ਤੇ ਵੱਧ ਸਕਦੀ ਹੋਰ?
ਹਾਂਜੀ ਹਾਂਜੀ ਵੀਰ ਜੀ, ਇਹਦੀ ਵੀ 15 16 ਦੀ, 15 ਦੀ ਐਵਰੇਜ ਮੰਨ ਲਓ ਦੱਸੀ ਆ ਸਾਨੂੰ।
ਅੱਛਾ, 15 ਦੇ ਲਾਗੇ ਜਿਹੜਾ ਵੀ ਦੁੱਧ ਚਵਾਈ ਜਾਊਗੀ।
ਚਵਾਈ ਜਵਾਊਗੀ ਜੀ।
ਤੋਰੀਆਂ ਇੱਕ ਵਾਰੀ। ਬਾਕੀ ਇਹ ਆ ਕਿ ਝੋਟੀਆਂ ਪੂਰੀਆਂ ਜਵਾਨ ਵੀ ਆ, ਚੰਗੇ ਕੱਦ ਕਾਠ ਵਾਲੀਆਂ, ਸੋਹਣੀਆਂ ਸੁਨੱਖੀਆਂ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਆ। ਫਿਰ ਸਾਰੀਆਂ ਚੀਜ਼ਾਂ ਦੇ ਜਿਹੜੇ ਮੁੱਲ ਜਦੋਂ ਇਕੱਠੇ ਹੋ ਜਾਂਦੇ ਆ ਤੇ ਫਿਰ ਸੋਹਣ ਪੁਣਾ ਵੀ ਜੇ ਆਪਾਂ ਵੇਖੀਏ, ਦੁੱਧ ਪੱਖੋਂ ਵੀ ਵੇਖੀਏ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ,
ਆਰਡਰ ਊਡਰ ਦੀ ਬੜੀ ਜ਼ਬਰਦਸਤ ਹੈ ਵੀਰ ਜੀ।
ਬਿਲਕੁਲ ਫਿਕਸ ਹਵਾਨੇ ਦੀ ਮਾਲਕ ਆ ਜਿਹੜੀ। ਬਾਕੀ ਹਵਾਨਾ ਵੀ ਥੱਲੇ ਸੋਹਣਾ ਲੱਗਾ। ਬੰਦ ਵੀ ਜੀ। ਤੇ ਬਾਕੀ ਥਣ ਵੀ ਇਹਦੇ ਵੀ ਲਾਗੇ ਤੋਂ ਦੇਖ ਸਕਦੇ, ਚੰਗੇ ਗੈਪ ਤੇ ਥਣ ਲੱਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ, ਪੂਰੇ ਦੂਰ ਦੂਰ ਜਿਹੜਾ ਥਣ ਲੱਗਾ ਇਹਦੇ ਵੀ। ਤੇ ਇਹਦਾ ਵੀਰ ਜੀ ਫਿਰ ਕਿੰਨਾ ਰੱਖਣਾ ਮੁੱਲ ਆਪਾਂ?
ਇਹਦਾ ਵੀ ਮੁੱਲ ਵੀਰ ਜੀ ਜੀ ਤੇ ਕਰਦਾ 1.80 ਕਰ ਲਈਏ, ਪਰ ਆਪਣੀ ਪਹਿਲੀ ਵੀਡੀਓ ਕਰਕੇ ਨਾ ਆਪਾਂ 1.80 ਕਰਨਾ, ਨਾ ਆਪਾਂ 1.60 ਕਰਨਾ।
ਅੱਛਾ, ਹਾਂਜੀ, ਅੱਛਾ,
ਇਹ ਵੀਰ ਜੀ 1.40 ਦੀ ਦੇ ਦਾਂਗੇ।
1.40 ਦੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਵੀਰ ਜੀ।
ਮਾਨਤਾਨ ਜਿਹੜੇ ਸਾਰੀਆਂ 'ਚ ਹੋਊਗੇ, ਕੋਈ ਵੀਰ ਫੋਨ ਲਾਵੇ ਇੱਕ ਵਾਰੀ।
ਹਾਂਜੀ ਹਾਂਜੀ ਵੀਰ ਜੀ।
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹਦੇ ਮਗਰ ਕੱਟਾ ਕੱਟੀ ਜੇ?
ਤੀਸਰੇ ਨੰਬਰ ਤੇ ਜੀ ਵੀਰ ਜੀ। ਇਹਦੇ ਮਗਰ ਕੱਟਾ ਜੇ ਵੀਰ ਜੀ।
ਇਹਦੇ ਮਗਰ ਕੱਟਾ ਹੈ।
ਹਾਂਜੀ।
ਇਹਨੂੰ ਕਿੰਨੇ ਦਿਨ ਹੋ ਗਏ ਜੇ ਸੂਈ ਨੂੰ?
ਇਹ 20 ਕੁ ਦਿਨ ਦੀ ਸੂਈ ਜੇ ਵੀਰ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਵੀਰ ਜੀ 12 ਕਿਲੋ ਹੋਊਗਾ ਹੁਣ ਜਿਹੜਾ ਸਹੀ ਦੁੱਧ ਆ, ਪੱਕਾ ਦੁੱਧ ਆ ਵੀਰ ਜੀ।
ਜਿਹੜਾ 12 ਲੀਟਰ ਪੱਕਾ ਦੁੱਧ ਹੈਗਾ। ਹੁਣ ਇਹ ਹੈ ਕਿ ਗਾੜੀ ਕੋਈ ਸਾਂਭ ਕਰ ਲੂਗਾ ਤੇ ਵਧਾ ਲੂਗਾ, ਨਹੀਂ ਤੇ ਜਿਹੜਾ ਹੁਣ ਮੌਕੇ ਤੇ ਜਿੰਨਾ ਕਿੰਨੇ ਵਧਣਾ ਸੀ ਉਹ ਵੱਧ ਗਈ ਆ ਜਿਹੜਾ।
ਹਾਂਜੀ, ਵਧਾ ਲਏ, ਨਹੀਂ ਤੇ 12 ਕਿਲੋ ਦੇ ਹਾਜ਼ਰ ਹੋਣਾ ਇਸ ਟਾਈਮ। ਹਾਂਜੀ ਹਾਂਜੀ ਵੀਰ ਜੀ।
ਤੇ ਤੋਰ ਦਈਏ ਫਿਰ ਇਹਨਾਂ ਨੂੰ।
ਬਾਕੀ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ। ਸਾਰੀਆਂ ਜਿਹੜੀਆਂ ਵਾ ਇੱਕੋ ਇੱਕੋ ਹੀ ਗੱਡੀ 'ਚ ਪੈਣੀ ਆ। ਬਾਕੀ ਕੱਦ ਕਾਠ ਪੱਖੋਂ ਜਿਹੜੀ ਇਹ ਵੀ ਚੰਗੀ ਆ। ਹਾਂ, ਦੇਖ ਸਕਦੇ ਜੀ। ਤੇ ਇਹਦਾ ਵੀਰ ਜੀ ਫਿਰ ਕਿੰਨਾ ਰੱਖ ਦੇਣਾ ਮੁੱਲ?
ਇਹਦਾ ਮੁੱਲ ਵੀਰ ਜੀ ਭਾਵੇਂ 1.25 ਕਰਾ ਲਓ, ਭਾਵੇਂ 1.20 ਕਰਾ ਲਓ, ਇਹ ਹਾਂ ਨਾ 1.5 ਦੀ ਹੋਊਗੀ ਜੀ।
ਹਾਂਜੀ ਹਾਂਜੀ। 1,05,000।
5000 ਦੀ।
ਤੇ ਦੁੱਧ 12 ਲੀਟਰ ਘਰੋਂ ਚਵਾ ਕੇ ਦੋ।
ਦੁੱਧ 12 ਕਿਲੋ ਚਵਾ ਕੇ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਹਾਂ, ਦੇਖ ਸਕਦੇ ਜੀ, ਚੰਗੇ ਪਿੱਠ ਪੁੜੇ ਦੀ ਮਾਲਕ ਹੈ ਵੀ। ਤੇ ਹੁਣ ਇੱਕ ਐਂਡ ਤੇ ਤੁਹਾਨੂੰ ਝੋਟੀ ਦਿਖਾਉਣੀ ਆ। ਇਹ ਵੀ ਪੂਰੀ ਭਾਰੀ ਝੋਟੀ ਆ ਜਿਹੜੀ ਦੋ ਮੱਝਾਂ ਵਰਗੀ ਕੱਲੀ ਆ ਇਹ ਵੀ। ਤੇ ਦੱਸੀਏ ਵੀਰ ਜੀ ਇਹਦੇ ਬਾਰੇ ਵੀ।
ਇਹ ਵੀਰ ਜੀ ਗੱਭਣ ਜੇ, ਇੱਕ ਹਫ਼ਤਾ ਲੈ ਜੂਗੀ।
ਅੱਛਾ
ਇਹ ਆਪਾਂ ਨੂੰ 18 ਕਿਲੋ ਦੀ ਗਰੰਟੀ ਤੇ ਆਈ ਆ ਮੰਨ ਲਓ, ਪਰ ਆਪਾਂ 18 ਨਹੀਂ, ਆਪਾਂ ਕਿਸੇ ਵੀਰ ਨੂੰ 16 ਕਿਲੋ ਦੀ ਗਰੰਟੀ ਤੇ ਦਾਂਗੇ।
ਅੱਛਾ। ਇਹ ਤੇ ਚਲੋ ਗੱਬਣ ਪਸ਼ੂ ਦਾ ਇਹ ਆ ਕਿ ਕੋਈ ਸਾਂਭ ਦੇ ਸਿਰ ਤੇ ਆ, ਹੁਣ ਸਾਂਭ ਕੋਈ ਵੱਧ ਵੀ ਚੋ ਸਕਦਾ, ਘੱਟ ਵੀ ਚੋ ਸਕਦਾ, ਹਨਾ।
ਹਾਂਜੀ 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 ਹਾਂਜੀ।
ਠੀਕ ਆ। ਤੇ ਤੋਰ ਦਈਏ ਫਿਰ ਇਹਨਾਂ ਨੂੰ।
ਮੈਂ ਬਹੁਤ ਚੰਗੀ ਆ ਵੀਰ ਜੀ ਇਹ।
ਬਾਕੀ ਪੂਰੀ ਭਾਰੀ ਝੋਟੀ ਆ ਜਿਹੜੀ ਇਹ ਵੀ, ਪੂਰੀ ਜੰਮੀ ਪਲੀ ਆ। ਬਾਕੀ ਏਡੀਆਂ ਏਡੀਆਂ ਝੋਟੀਆਂ ਜਿਹੜੀਆਂ ਚੰਗੀ ਸਾਂਭ ਨਾਲ ਹੀ ਤਿਆਰ ਹੁੰਦੀਆਂ ਵਾ। ਤੇ ਥਣ ਥਣ ਵੀਰ ਜੀ ਓਕੇ ਸਾਰੇ?
ਓਕੇ ਵੀਰ ਜੀ, ਓਕੇ, ਬਿਲਕੁਲ ਐ ਓਕੇ ਆ ਥਣ ਥਣ।
ਠੀਕ ਹੈ ਜੀ।
ਹਾਂਜੀ ਵੀਰ ਜੀ, ਆਪਾਂ ਚਿੱਪ ਕੇ ਲਈ ਆ ਤੇ ਚਿੱਪਨ ਚੁੱਪਣ ਬਹੁਤ ਖਰੀ ਆ ਵੀਰ ਜੀ।
ਅੱਛਾ, ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀ ਵੀਰ ਜੀ ਭਾਵੇਂ 1.60 ਕਰਾ ਲਓ ਤੇ ਭਾਵੇਂ 1.70 ਕਰਾ ਲਓ, ਇਹ ਵੀ ਹਾਂ ਨਾ 1.38 ਦੀ ਦੇ ਦਿਆਂਗੇ।
ਹਾਂਜੀ। ਅੱਛਾ, 1,38,000 ਦੀ ਦੇ ਦਿਓਗੇ, ਬਾਕੀ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਵੇ।
ਹਾਂਜੀ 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 ਵੀਰ ਜੀ। ਉਹ ਕੋਈ ਤੁਹਾਡੀ ਵੀਡੀਓ ਵੇਖ ਕੇ ਭਰਾ ਫੋਨ ਲਾਵੇ ਤਾਂ ਆਪਾਂ ਮਾਣ ਤਾਣ ਪੂਰਾ ਫੁੱਲ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਆ ਕਿ ਸੂਈਆਂ ਸਵਾਈਆਂ ਵਾ, ਦੁੱਧ ਦੀ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਖੜੇ ਹਨਾ,
ਬਸ। ਹਾਂਜੀ ਹਾਂਜੀ। ਚਵਾਈ ਕਰਕੇ ਵੀਰ ਜੀ ਭਾਵੇਂ ਕੋਈ ਤਿੰਨ ਤਿੰਨ ਡੰਗ, ਚਾਰ ਚਾਰ ਡੰਗ ਚਵਾਈ ਕਰਕੇ ਖੜ ਸਕਦਾ ਜੀ।
ਤੇ ਗੱਬਣ ਪਾਸ ਕਰਕੇ ਖੜੇ।
ਹਾਂਜੀ, ਗੱਬਣ ਪਾਸ ਕਰਕੇ ਖੜ ਸਕਦਾ ਜੀ।
ਠੀਕ ਹੈ ਜੀ।
ਹਾਂਜੀ
ਹਾਂ, ਟੋਟਲ 4 ਮੱਝਾਂ ਤੁਹਾਨੂੰ ਵਿਖਾਈਆਂ ਵਾ। ਜਿਹੜੀਆਂ ਸੂਈਆਂ ਵਾ ਉਹਨਾਂ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ ਆ, ਤੁਸੀਂ ਆਪਣੀ ਤਸੱਲੀ ਕਰਕੇ ਆਪਣੀ ਜ਼ਿੰਮੇਵਾਰੀ ਤੇ ਖੜਨੀ ਆ। ਦੁੱਧ ਪੂਰਾ ਹੋਵੇ, ਪਾਸ ਹੋਵੇ ਤੇ ਲੈ ਜਾਓ।
ਬਾਕੀ ਸਮਝ ਤੁਸੀਂ ਆਪਣੀ ਨਾ ਵੇਚ ਚਾਹ ਕੇ ਖੜਨੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।